ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਲੰਧਰ ਤੋਂ ਬੀਬੀ ਸਰਜੀਤ ਕੌਰ ਅਕਾਲੀ ਦਲ ਦੀ ਅੱਜ ਆਮ ਪਾਰਟੀ ਵਿੱਚ ਸ਼ਾਮਲ ਹੋਈ ਹੈ ਤੇ ਮੀਡੀਆ ਪੱਤਰਕਾਰਾਂ ਨੇ ਕੁਝ ਖਬਰਾਂ ਸੁਣੀਆਂ। ਸ਼੍ਰੋਮਣੀ ਅਕਾਲੀ ਦਲ ਨੂੰ ਬਹੁਤ ਵੱਡਾ ਝਟਕਾ। ਕੀ ਝਟਕਾ? ਬੀਬੀ ਸਰਜੀਤ ਕੌਰ ਨੇ ਜੁਆਇਨ ਕੀਤੀ ਆਮ ਆਦਮੀ ਪਾਰਟੀ। ਕੀ ਭਗਵੰਤ ਮਾਨ ਉਹਨੂੰ ਉੱਥੋਂ ਜਿਮਨੀ ਚੋਣ ਜਿਤਾ ਦਊਗਾ ਜਾਂ ਬਾਦਲ ਉੱਥੋਂ ਜਿਮਨੀ ਚੋਣ ਜਿਤਾ ਦਿੰਦੇ, ਜਾਂ ਬੀਬੀ ਸਰਜੀਤ ਕੌਰ ਦਾ ਅਕਾਲੀ ਦਲ ਨੂੰ ਛੱਡ ਕੇ ਜਾਣਾ, ਅਕਾਲੀ ਦਲ ਖਤਮ ਹੋ ਜਾਊਗਾ? ਮੈਂ ਇੱਕ ਬੇਨਤੀ ਕਰਨੀ ਹੈ, ਜਿਹੜਾ ਆਈ ਪੀ ਐਲ ਮੈਚ ਚੱਲਦੇ ਨੇ ਨਾ, ਉਹਦੇ ਵਿੱਚ ਅੱਠ ਜਾਂ ਬਾਰਾਂ ਟੀਮਾਂ ਹੁੰਦੀਆਂ। ਉਹਨਾਂ ਵਿੱਚ ਜਿਹੜੇ ਖਿਡਾਰੀ ਖਿਡਾਰੀ ਹੁੰਦੇ ਨੇ ਨਾ, ਪਲੇਅਰ ਹੁੰਦੇ ਨੇ, ਉਹ ਸਾਰੇ ਮੁਲਕਾਂ ਦੀਆਂ ਟੀਮਾਂ, ਜਿੰਨੇ ਮੁਲਕਾਂ ਦੀਆਂ ਟੀਮਾਂ ਹੋਣ, ਸਾਰੇ ਮੁਲਕਾਂ ਦੀਆਂ ਟੀਮਾਂ ਦੇ ਖਿਡਾਰੀ ਖਿਡਾਰੀ ਹੁੰਦੇ ਆ। ਅਤੇ ਇੱਕ ਟੀਮ ਵਿੱਚ ਚਾਰ ਚਾਰ ਮੁਲਕਾਂ ਦੇ ਖਿਡਾਰੀ ਹੁੰਦੇ ਆ, ਕਈਆਂ ਵਿੱਚ ਪੰਜ ਪੰਜ ਮੁਲਕਾਂ ਦੇ ਆ। ਆਪਣੀ ਟੀਮ, ਇੰਡੀਆ ਟੀਮ ਦੇ ਖਿਡਾਰੀ ਜਿਹੜੇ ਨੇ, ਉਹ ਪਤਾ ਨਹੀਂ ਕਿੰਨੀਆਂ ਕੁ ਟੀਮਾਂ ਦੇ ਵਿੱਚ ਹੁੰਦੇ ਨੇ। ਜਿਹੜੇ ਮੈਚ ਦੇਖਦੇ ਹੁੰਦੇ ਨੇ ਨਾ, ਉਹ ਕਈ ਵਾਰੀ ਭੁਲੇਖਾ ਖਾ ਜਾਂਦੇ ਨੇ, ਯਾਰ ਇਹ ਤਾਂ ਸਾਡੀ ਟੀਮ ਦਾ ਸੀ, ਇਹ ਸਾਡੀ ਟੀਮ ਦੇ ਖਿਲਾਫ ਹੀ ਖੇਡੀ ਜਾਂਦਾ, ਇਹ ਤਾਂ ਸਾਡੀ ਟੀਮ ਦਾ ਸੀ। ਜਾਣੀ ਕਿ ਲੀਡਰਾਂ ਦਾ ਵੀ ਉਹ ਆਈ ਪੀ ਐਲ ਮੈਚ ਵਾਲਾ ਹਾਲ ਹੈ। ਇਹ ਪਤਾ ਨਹੀਂ ਅੱਜ ਕਿੱਥੇ ਨੇ, ਕੱਲ੍ਹ ਕਿੱਥੇ ਜਾਣਾ ਹੈ। ਔਰ ਇੱਕ ਮੈਂ ਹੋਰ ਬੇਨਤੀ ਕਰਨੀ ਹੈ, ਕਿਸੇ ਵੀ ਪਾਰਟੀ ਦਾ ਕੋਈ ਲੀਡਰ ਜਿਹੜੀ ਮਰਜ਼ੀ ਪਾਰਟੀ ਵਿੱਚ ਜਾਂਦਾ, ਉਹਨੂੰ ਵੀ ਬੇਨਤੀ ਕਰ ਦਿੰਦਾ ਅਤੇ ਜਿਹੜੇ ਪਿੱਛੇ ਭੇਡਾਂ ਜਾਂਦੀਆਂ ਉਹਨੂੰ ਬੇਨਤੀ ਕਰ ਦਿੰਦਾ। ਪਹਿਲੀ ਗੱਲ ਤਾਂ ਕੁਝ ਲੋਕ ਸਮਝ ਗਏ ਕਿ ਲੀਡਰ ਜਿੱਧਰ ਮਰਜ਼ੀ ਵਗ ਜੇ, ਵੋਟ ਉਹਦੇ ਮਗਰ ਇੰਨੀ ਪੈਂਦੀ ਨਹੀਂ ਹੁੰਦੀ। ਇਹ ਬਹੁਤ ਵਾਰੀ ਅੰਕੜੇ ਸਾਫ਼ ਦੇਖੇ ਜਾ ਸਕਦੇ ਆ ਕਿ ਕੀ ਕੁਝ ਹੋਇਆ। ਪਰ ਮੈਂ ਤਾਂ ਇੱਕ ਬੇਨਤੀ ਕਰਨੀ ਹੈ, ਜਿਹੜਾ ਮੀਡੀਆ ਅੱਜ ਕੰਮ ਕਰਦਾ ਹੈ, ਮੀਡੀਆ ਦੇ ਕੋਲੇ ਇੱਕੋ ਹੀ ਮਕਸਦ ਹੈ ਕਿ ਜਿਹੜੀ ਇੰਟਰਵਿਊ ਅਸੀਂ ਕਰਤੀ, ਜਿਹੜੀ ਖਬਰ ਅਸੀਂ ਚਲਾਤੀ, ਉਹ ਖਬਰ ਘੱਟੋ ਘੱਟ ਮਿਲੀਅਨ ਦੇ ਵਿੱਚ ਚਲੀ ਜਾਵੇ। ਜਿਹੜੀ ਵੀਡੀਓ ਅੱਜ ਅਸੀਂ ਪਾਈ ਹੈ, ਇਹ ਘੱਟੋ ਘੱਟ ਦੋ ਲੱਖ ਰੁਪਈਆ ਬਣਾ ਦੇ, ਇੰਨੇ ਕੁ ਵਿਊ ਹੋਣ। ਮੀਡੀਆ ਦਾ ਮਤਲਬ ਸਿਰਫ ਇਹ ਹੈ, ਹੋਰ ਕੁਝ ਨਹੀਂ। ਉਹਨਾਂ ਨੂੰ ਕੋਈ ਮਤਲਬ ਨਹੀਂ ਸਰਜੀਤ ਕੌਰ ਢੱਠੇ ਖੂਹ ਜਾਵੇ, ਭਗਵੰਤ ਮਾਨ ਢੱਠੇ ਖੂਹ ਜਾਵੇ, ਜਿਹੜੀ ਮਰਜ਼ੀ ਪਾਰਟੀ ਹਾਰੇ, ਜਿਹੜੀ ਮਰਜ਼ੀ ਪਾਰਟੀ ਜਿੱਤੇ, ਉਹਨਾਂ ਨੂੰ ਕੋਈ ਮਤਲਬ ਨਹੀਂ। ਮੀਡੀਆ ਤਾਂ ਇੱਥੋਂ ਤੱਕ ਗਿਰ ਚੁੱਕਾ ਹੈ ਜਦੋਂ ਵੀ ਕੋਈ ਬੰਦਾ ਫੇਮਸ ਹੁੰਦਾ ਉਹਨੂੰ ਫੋਨ ਕਰਨਗੇ, ਅਸੀਂ ਆ ਰਹੇ ਹਾਂ ਜੀ, ਅਤੇ ਉਹਨੂੰ ਸਵਾਲ ਲਿਖ ਕੇ ਵੀ WhatsApp ਕਰ ਦਿੰਦੇ ਨੇ, ਤੂੰ ਆਹ ਸਵਾਲ ਅਸੀਂ ਕਰਾਂਗੇ, ਇਹਦੀ ਤਿਆਰੀ ਕਰ ਲੈ। ਆਹ ਜਿਹੜੇ ਬਾਬੇ ਬਣਾਏ ਨੇ ਨਾ ਇੱਥੇ ਮੀਡੀਆ ਨੇ, ਮੈਂ ਅਕਸਰ ਕਹਿੰਦਾ ਹੁੰਦਾ, ਅਤੇ ਇਹ ਮੀਡੀਆ ਦੀ ਦੇਣ ਹੈ। ਜਦੋਂ ਕਿਤੇ ਤੁਸੀਂ ਅਸਲ ਜਿਹੜੇ ਪੱਤਰਕਾਰ ਜਿਨ੍ਹਾਂ ਦੀ ਜ਼ਮੀਰ ਕੰਮ ਕਰਦੀ ਹੈ ਜਾਂ ਜ਼ਮੀਰ ਜਿਨ੍ਹਾਂ ਦੀ ਜਿਉਂਦੀ ਹੈ, ਜਿਹੜੇ ਚਾਹੁੰਦੇ ਨੇ ਕਿ ਅਸੀਂ ਕੋਈ ਗੱਲ ਉਹ ਕਰੀਏ ਜਿਹੜੀ ਗੱਲ ਦੇ ਨਾਲ ਸਮਾਜ ਨੂੰ ਜਾਂ ਪਬਲਿਕ ਨੂੰ ਫਾਇਦਾ ਹੋਵੇ, ਕੋਈ ਮੈਸੇਜ ਆਵੇ। ਨਹੀਂ, ਬਹੁਤਾਤ ਵਿੱਚ ਉਹ ਲੋਕ ਨੇ ਬਸ ਜਿੱਧਰ ਨੂੰ ਕੋਈ ਹਵਾ ਚੱਲਦੀ ਆ ਉੱਧਰ ਨੂੰ ਖੜ੍ਹੇ ਹੋ ਜਾਂਦੇ ਨੇ। ਆ ਪਿੱਛੇ ਜੇ ਆ ਗਿਆ ਬਈ ਆ ਗਿਆ, ਸਿੱਧੂ ਮੂਸੇਵਾਲਾ ਆ ਗਿਆ, ਇਹ ਡਾਇਲੋਗ ਸੀ ਚੱਕਿਆ, ਉਹ ਪਤਾ ਨਹੀਂ ਕਿਤੇ ਫਿੱਟ ਕਰਤਾ। ਆ ਸੋਨੂ ਸੀਤੋ ਵਾਲਾ ਅਤੇ ਉਹ ਅਪਾਹਜ ਬੰਦਾ ਹੈ, ਦਿਮਾਗੀ ਤੌਰ 'ਤੇ ਵੀ ਸਰੀਰਕ ਤੌਰ 'ਤੇ ਵੀ, ਹੁਣ ਉਹਦੇ 'ਤੇ ਫਿੱਟ ਕਰਤਾ। ਆ ਗਿਆ ਵੀ ਆ ਗਿਆ, ਪਤਾ ਨਹੀਂ ਕਿੱਥੇ ਆ ਗਿਆ। ਮੈਂ ਇੱਕ ਵੀਡੀਓ ਦੇਖੀ, ਇੱਕ ਪਾਸੇ ਕਬੱਡੀ ਦੇ ਪਲੇਅਰ ਖੜ੍ਹੇ ਨੇ ਜਿਨ੍ਹਾਂ ਨੇ ਮੈਚ ਖੇਡਣਾ ਜਾਣੀ ਕਿ ਦੂਜੀ ਟੀਮ ਦੇ ਨਾਲ, ਅਤੇ ਉਹਨਾਂ ਵੱਲ ਕੋਈ ਕਿਸੇ ਦਾ ਮਤਲਬ ਨਹੀਂ, ਕੋਈ ਹੌਸਲਾ ਅਫਜ਼ਾਈ ਨਹੀਂ ਉਹਨਾਂ ਦੀ, ਅਤੇ ਪਰ ਆ ਗਿਆ ਵੀ ਆ ਗਿਆ, ਸੋਨੂੰ ਸੀਤੋ ਵਾਲਾ ਆ ਗਿਆ, ਆ ਗਿਆ ਵੀ ਆ ਗਿਆ, ਆ ਗੋਪੀ ਮੋਟਾ ਆ ਗਿਆ ਭਲਾਈਆਣੇ ਵਾਲਾ ਜਿਹੜਾ ਨਵਾਂ ਬਾਬਾ ਬਣਿਆ, ਉਹ ਲਾਡੀ ਸ਼ਾਹ ਆ ਗਿਆ ਜੀ, ਫਿਰ ਉਹ ਸੁਰਿੰਦਰ ਸਾਈ ਆ ਗਿਆ ਜਿਹਦੇ ਛਿੱਤਰ ਪੈਂਦੇ ਸੀ। ਬਸ ਹਰੇਕ 'ਤੇ ਫਿੱਟ ਕਰਤਾ। ਜਾਣੀ ਕਿ ਨਾ ਕਿਸੇ ਬੰਦੇ ਦਾ ਕੋਈ ਆਪਣੇ ਜੀਵਨ ਪ੍ਰਤੀ, ਸਮਾਜ ਪ੍ਰਤੀ ਕਹਿ ਲਈਏ ਕੋਈ ਮਕਸਦ ਹੋਣਾ ਚਾਹੀਦਾ, ਕਿਸੇ ਨੂੰ ਕੋਈ ਮੈਸੇਜ ਆਵੇ। ਮੇਰੇ ਕੋਲੇ ਆਪਣਾ ਪੇਜ ਚੱਲਦਾ ਅਤੇ ਆਪਣਾ YouTube channel ਚੱਲਦਾ, ਮੇਰੇ ਨਾਂ 'ਤੇ ਚੱਲਦਾ। ਮੇਰਾ ਇੱਕ ਮਕਸਦ ਹੁੰਦਾ ਜੇ ਕੋਈ ਘਟਨਾ ਘਟਦੀ ਹੈ ਉਹਦਾ ਮੈਸੇਜ ਕਿਸੇ ਤੱਕ ਜਾਵੇ, ਉਹਨੂੰ ਸਮਝ ਲੱਗੇ, ਅਸੀਂ ਸੰਚੇਤ ਹੋਈਏ। ਮੇਰਾ ਇੱਕ ਮਕਸਦ ਹੁੰਦਾ। ਜ਼ਿੰਦਗੀ ਦੇ ਵਿੱਚ ਤੁਸੀਂ ਜਿੰਨੇ ਵੀ ਲੋਕ ਦਿਖਾਵੇ ਵਾਲੇ ਕੰਮ ਕਰੋਗੇ ਜਾਂ ਝੁਕਦੇ ਪਲੜੇ ਵੱਲ ਜਾ ਕੇ ਕੋਈ ਗੱਲ ਕਰੋਗੇ, ਉਹਦਾ ਖਮਿਆਜਾ ਹਮੇਸ਼ਾ ਭੁਗਤਣਾ ਪੈਂਦਾ ਹੈ। ਮੈਂ ਇਹ ਗੱਲ ਤਾਂ ਕੀਤੀ ਹੈ, ਬਸ ਇਹਨਾਂ ਨੂੰ ਖਬਰ ਮਿਲ ਜੇ। ਇੱਕ ਮੈਂ ਕੱਲ੍ਹ ਇੱਕ ਹਿੰਦੀ ਚੈਨਲ ਦੀ ਨਿਊਜ਼ ਵੇਖੀ, ਉਹਨੂੰ ਇੰਨੀ ਕਾਹਲੀ ਸੀ, ਉਹ ਲੜਕੀ ਨੂੰ ਲੱਕੜੀ, ਲੱਕੜੀ ਨੂੰ ਲੜਕੀ ਕਹੀ ਜਾਵੇ।
ਇਹੋ ਜਿਹੀਆਂ ਬਹੁਤ ਘਟਨਾਵਾਂ ਸੁਣਦੇ ਹਾਂ। ਜਾਣੀ ਕਿ ਇੰਨੀ ਕਾਹਲੀ ਹੁੰਦੀ ਹੈ ਵੀ ਜਿਹੜੀ ਖਬਰ ਸਾਨੂੰ ਮਿਲੀ ਆ ਨਾ, ਸਾਡੇ ਤੋਂ ਪਹਿਲਾਂ ਕੋਈ ਚਲਾ ਨਾ ਸਕੇ, ਇੰਨੀ ਅੱਗ ਲੱਗੀ ਹੁੰਦੀ ਹੈ। ਚਲੋ, ਇਹ ਤੁਸੀਂ ਸੁਣਨਾ ਜੋ ਮੈਂ ਕੁਛ ਬੋਲਿਆ, ਪਰ ਇੱਕ ਬੇਨਤੀ ਕਰ ਦਿੰਦਾ ਲਾਸਟ। ਜਦੋਂ ਤੁਸੀਂ ਕਹਿੰਦੇ ਹੋ ਨਾ ਕਿ ਪੰਜਾਬ ਦੀ ਬਰਬਾਦੀ ਹੈ, ਪੰਜਾਬ ਬੇਰੁਜ਼ਗਾਰ ਹੋ ਗਿਆ, ਪਾਣੀ ਦੀ ਪ੍ਰੋਬਲਮ ਹੈ, ਬਨਸਪਤੀ ਕੱਟੀ ਜਾ ਰਹੀ ਹੈ, ਪ੍ਰਦੂਸ਼ਣ ਦੀ ਪ੍ਰੋਬਲਮ ਹੈ, ਇਹ ਅਸੀਂ ਕਹਿ ਰਹੇ ਹਾਂ, ਪਰ ਬਹੁਤ ਥੋੜ੍ਹੇ ਸੱਜਣ ਨੇ ਜਿਹੜੇ ਸਮਰਪਿਤ ਨੇ ਪੰਜਾਬ ਲਈ, ਜਿਹੜੇ ਦਿਲ ਦਿਮਾਗ ਦੇ ਨਾਲ ਸੋਚ ਕੇ ਕੋਈ ਗੱਲ ਕਰਨੀ ਚਾਹੁੰਦੇ ਨੇ। ਉਹ ਚਾਹੁੰਦੇ ਆ ਕਿ ਲੋਕਾਂ ਤੱਕ ਜਾਵੇ, ਇਹ ਮੈਸੇਜ ਦਾ ਕਿਸੇ ਨੂੰ ਲਾਭ ਹੋਵੇ ਤੇ ਕੁਝ ਲੋਕ ਸਮਝ ਜਾਣ। ਇਹ ਬਹੁਤ ਥੋੜ੍ਹੇ ਲੋਕ ਨੇ। ਇਹ ਬੇਨਤੀ ਪ੍ਰਵਾਨ ਕਰਿਓ ਤੇ ਐਵੇਂ ਨਾ ਜਿਹੜੀ ਕੋਈ ਗੱਲ ਦੀ ਦਾ ਮਤਲਬ ਨਹੀਂ ਹੁੰਦਾ, ਸਰਜੀਤ ਕੌਰ ਗਈ ਝਾੜੂ ਵਾਲਿਆਂ 'ਚ, ਝਾੜੂ ਵਾਲਿਆਂ ਦਾ ਗਿਆ ਅੰਗੁਰਾਲ ਬੀਜੇਪੀ ਦੇ ਵਿੱਚ, ਬੀਜੇਪੀ ਦਾ ਉੱਧਰ ਗਿਆ, ਇਹਨਾਂ ਗੱਲਾਂ 'ਚ ਕੁਛ ਨਹੀਂ ਨਿਕਲਣਾ, ਬਸ ਇਹ ਖਬਰਾਂ ਬਣ ਕੇ ਰਹਿ ਜਾਣਗੀਆਂ। ਕੱਲੀਆਂ ਖਬਰਾਂ ਦੀ ਲੋੜ ਨਹੀਂ ਸਾਨੂੰ। ਜਿਹੜੀ ਖਬਰ ਬਣਾ ਰਹੇ ਹਾਂ ਉਹ ਖਬਰ ਦਾ ਕੋਈ ਸਮਾਜ ਨੂੰ, ਪੰਜਾਬ ਨੂੰ ਕੋਈ ਲਾਭ ਹੋਵੇ, ਫਿਰ ਫਾਇਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।